ਦੇਖੋ ਬਾਈ, ਹੁਣ ਦੇਖਦੇ ਆ ਕਿਸ ਤਰ੍ਹਾਂ ਦੀ ਲੁੱਕ ਨਿਕਲ ਕੇ ਆਉਂਦੀ ਹੈ ਟਾਈਗਰ ਦੀ, ਗਲੋਸੀ। ਬਾਈ ਮੋਬਾਈਲ ਹੋਲਡਰ ਆ, ਉਹਨੂੰ ਬਾਈ ਕਰਵਾ ਰਿਹਾ। ਮੈਨੂੰ ਲੱਗਦਾ ਬਾਈ ਨੇ ਉਬਰ ਦੇ ਵਿੱਚ ਆਪਣੀ ਐਕਟਿਵਾ ਲਾਈ ਵੀ ਹੋਣੀ ਉਹ।
ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡੇ ਆਪਣੇ ਚੈਨਲ Punjabvlogs0037 ਤੇ। ਬਾਈ ਕਿ ਜਿਹੜੇ ਮੇਰੇ ਵੀਰ YouTube ਤੇ ਦੇਖ ਰਹੇ ਆ ਬਈ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਮੇਰੇ ਵੀਰ Facebook ਤੇ ਦੇਖ ਰਹੇ ਆ ਬਈ, ਪੇਜ ਨੂੰ ਫੋਲੋ ਕਰ ਲਿਓ। ਹੁਣ ਬਾਈ ਆਪਾਂ ਝੋਟੇ ਨੂੰ ਲੈ ਕੇ ਜਾ ਰਹੇ ਆ। ਜਦ ਮੋਡੀਫਾਈ ਕਰਿਆ ਬਾਈ, ਮੋਡੀਫਾਈ ਕਿਆ ਕਰਿਆ, ਤਿਆਰੇ ਕਰਿਆ ਬਾਈ, ਜਿੱਕਣਾ ਕੰਪਨੀ ਦੇ ਰਹੀ ਆ ਉਕਣਾ ਤਿਆਰ ਕਰਿਆ ਆਪਾਂ ਨੇ। ਹੁਣ ਅੱਜ ਇਹਨੂੰ ਪਹਿਲੀ ਫਸਟ ਟਾਈਮ ਬਾਈ ਆਪਾਂ ਮਾੜਾ ਜਿਹਾ ਸ਼ਹਿਰ ਨੂੰ ਲੈ ਕੇ ਚੱਲੇ ਆ ਲਾਗ ਸਨੇਟੇ। ਸਨੇਟੇ ਜਾ ਕੇ ਬਾਈ ਇਹਦਾ ਮਾੜਾ ਜਿਹਾ ਦੇਖਦੇ ਆ ਬਾਈ, ਜੇ ਭਾਈ ਹੋਇਆ ਤਾਂ ਮਾੜੀ ਜਿਹੀ ਟੇਪਿੰਗ ਕਰਾਉਣੀ ਆਪਾਂ ਨੇ ਇੱਕ ਦੋ ਜਗ੍ਹਾ ਤੇ। ਤੇ ਬਾਕੀ ਇੱਕ ਟਰਾਲੀ ਦੇ ਨਾ ਆਪਣਾ ਪੈਪ ਖਰਾਬ ਹੋਇਆ ਵਾ, ਜੈਕ ਵਾਲਾ ਨਾ ਪੈਪ ਲੀਕ ਹੋ ਰਿਹਾ, ਉਹ ਨਾ ਤੇਲ ਕੱਢ ਰਿਹਾ। ਇੱਕ ਉਹ ਟਰਾਲੀ ਨੂੰ ਪੈਪ ਨੂੰ ਗੈਸ ਵੈਲਡਿੰਗ ਕਰਾਉਣੀ ਆ। ਤੇ ਇੱਕ ਦੇਖਦੇ ਆ ਬਾਈ, ਜੇ ਆਪਾਂ ਨੂੰ ਉੱਥੇ ਬੰਦਾ ਮਿਲਿਆ ਸਟਿੱਕਰ ਵਾਲਾ ਤਾਂ ਮਾੜੀ ਮਾੜੀ ਸਮੋਕ ਜਿਹੀ ਟੇਪ ਕਰਾਉਣੀ ਆ। ਉਹ ਤੁਹਾਨੂੰ ਬਾਈ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੂ ਵੀ ਕਿੱਥੇ ਕਿੱਥੇ ਕਰਾਉਣੀ ਆ। ਉਹ ਆਪਾਂ ਨੇ ਸੋਚਿਆ ਵਾ, ਉਹ ਤੁਹਾਨੂੰ ਥੋੜੇ ਟਾਈਮ ਤੱਕ ਪਤਾ ਲੱਗ ਜੂਗਾ ਬਾਈ। ਵੀਡੀਓ ਦੇ ਵਿੱਚ ਬਣੇ ਰਹੋ ਮੇਰੇ ਵੀਰੋ। ਆਹ ਦੇਖੋ ਮਗਰਾੜਾਂ ਨਾਲ ਤਾਂ ਬਾਈ ਲੈਦਾ ਹੀ ਟੌਰ ਬਣ ਗਈ ਬਾਈ ਟਰੈਕਟਰ ਦੀ। ਬਾਈ ਹੁਣ ਆਪਾਂ ਵੈਲਡਿੰਗ ਵਾਲੀ ਸ਼ਾਪ 'ਤੇ ਪਹੁੰਚ ਗਏ। ਦੇਖੋ ਬਾਈ, ਬਾਈ ਕਰ ਰਿਹਾ ਵੈਲਡਿੰਗ ਕਿਸੇ ਪਾਰਟ ਨੂੰ। ਤਾਂ ਉਸ ਤੋਂ ਬਾਅਦ ਬਾਈ ਆਪਾਂ ਤੁਹਾਨੂੰ ਪੈਪ ਦਿਖਾਉਂਦੇ ਆ ਵੀ ਟਰਾਲੀ ਦਾ ਕਿਹੜਾ ਪੈਪ ਖਰਾਬ ਹੋਇਆ ਵਾ। ਇਹ ਆ ਬਾਈ ਪੈਪ, ਇਹ ਉਰੇ ਤੇ ਲੀਕ ਕਰ ਰਿਹਾ। ਇਹ ਜੁਆਇੰਟ ਆ ਜਿਹੜਾ ਜੋੜ ਆ, ਜਦੋਂ ਨਾ ਆਪਾਂ ਜੈਕ ਚੱਕਦੇ ਆ ਉਸ ਟਾਈਮ ਆਹ ਪਿਚਕਾਰੀਆਂ ਮਾਰ ਰਿਹਾ ਤੇ ਆਪਾਂ ਨੇ ਬਈ ਉਹ ਪ੍ਰੋਪਰ ਸਹੀ ਕਰਾਉਣਾ। ਬਾਕੀ ਬਈ ਟਾਈਗਰ ਓਕੇ ਹੈ ਨਾ ਆਪਣਾ, ਘੈਂਟ ਲੱਗ ਰਿਹਾ ਬਈ ਪੂਰਾ। ਸਵਰਨ ਆਰਟਸ ਅਜੇ ਹੈ ਨਹੀਂ, ਕੁੰਡਾ ਲੱਗਿਆ ਵਾ। ਯਾਰ ਢਾਬਾ ਨਵਾਂ ਖੁੱਲਿਆ ਇੱਧਰ, ਪਹਿਲਾਂ ਨਹੀਂ ਤਾਂ ਹੈਗਾ।
ਬਾਈ ਮੋਬਾਈਲ ਹੋਲਡਰ ਆ, ਉਹਨੂੰ ਬਾਈ ਕਰਵਾ ਰਿਹਾ। ਮੈਨੂੰ ਲੱਗਦਾ ਬਾਈ ਨੇ ਉਬਰ ਦੇ ਵਿੱਚ ਆਪਣੀ ਐਕਟਿਵਾ ਲਾਈ ਵੀ ਹੋਣੀ। ਉਹ ਲੋਕੇਸ਼ਨ ਖਾਤਰ ਬਾਈ ਫੋਨ ਟੰਗ ਹੁੰਦਾ ਹੋਣਾ ਵੀ ਇੱਥੇ ਲੱਗਦਾ ਹੋਣਾ ਉਹ। ਉਹ ਇਹ ਨਟ ਮੈਂ ਲੱਗ ਦੇਣੀ ਬਾਈ, ਜਿੱਥੇ ਕਿ ਬਾਈ ਸੀਸਾ ਲੱਗਦਾ।
ਹਾਂਜੀ ਬਾਈ, ਚੈੱਕ ਕਰਨ ਲੱਗੇ ਆਪਾਂ ਵੀ ਕਿੱਥੇ ਨੂੰ ਲੀਕ ਹੋ ਰਿਹਾ। ਲੈ ਗਿਆ ਬਾਈ, ਪੈਪ ਖੁੱਲ ਗਿਆ ਬਾਈ। ਇਹਦੇ ਵਿੱਚ ਲੱਗੂਗਾ। ਲੱਗ ਗਿਆ। ਆ ਰਿਹਾ ਉਰੇ ਨੂੰ। ਆ ਗਿਆ ਨਾ? ਪਿੱਛੇ ਤਾਂ ਪ੍ਰੋਪਰ ਸਹੀ ਆ, ਥੱਲੇ ਤੇ ਦੇਖੀ ਬਾਈ, ਥੱਲੇ ਤਾਂ ਸਹੀ ਆ।
ਆਹੀ ਹੈ ਨਾ?
ਥੱਲੇ ਤੇ ਨਹੀਂ ਹੈ।
ਆਹੀ ਇੱਕ ਜੁਆਇੰਟ ਆ ਨਾ।
ਉਹੀ ਜਾ ਰਿਹਾ, ਉਹੀ ਥੱਲੇ ਨੂੰ ਜਾ ਰਿਹਾ।
ਠੀਕ ਹੈ, ਠੀਕ ਹੈ।
ਉਹ ਨਾ ਘਸ ਗਿਆ ਪੈਪ ਤੇਰਾ।
ਕਸਿਆ ਵਾ?
ਗੈਲ ਗੈਲ ਲੱਗ ਕੇ ਨਾ ਘਸ ਗਿਆ।
ਠੀਕ ਹੈ, ਠੀਕ।
ਤੇ ਠੀਕ ਹੈ ਜੀ, ਉਹੀ ਜਾ ਰਿਹਾ ਗੈਲ ਗੈਲ।
ਠੀਕ। ਕਰਤੀ ਬਾਈ ਬਾਈ ਨੇ ਆਪਣੀ ਕਾਰਵਾਈ ਸਟਾਰਟ। ਥੋੜਾ ਜਿਹਾ ਨਾ ਜੁਆਇੰਟ ਵੀ ਥੱਲੇ ਤੇ ਲੀਕ ਹੋ ਗਿਆ ਤਾਂ। ਹੋਇਆ ਬਾਈ ਪੁਰਾਣੇ ਜਿਹੜਾ ਪਹਿਲੀ ਵੈਲਡ ਕਰਾਈ ਤੇ ਉਹਦੇ ਉਹੀ ਲੀਕ ਹੋਇਆ, ਉਹ ਲੱਗ ਲੱਗ ਕੇ ਘਿਸਰ ਕੇ ਹੋ ਗਿਆ। ਆ ਦੇਖੋ ਬਾਈ, ਬਿਨਾਂ ਇੰਜਣ ਤੋਂ ਮੋਟਰਸਾਈਕਲ ਸ੍ਰੀ ਡੀਲੈਕਸ ਬਾਈ, ਬਿਨਾਂ ਇੰਜਣ ਤੋਂ ਖੜਾ ਬਾਈ। ਸਵਰਨ ਬਾਈ ਵੀ ਪਹੁੰਚ ਗਿਆ। ਕੀ ਹਾਲ ਹੈ ਜੀ? ਲੇਟ ਹੋ ਗਿਆ, ਪਹਿਲਾਂ ਦੁਕਾਨ ਖੋਲ ਕੇ ਲੰਘ ਗਿਆ ਘਰ ਨੂੰ।
ਪਹਿਲੇ ਹਾਂ ਵੀਰ ਆਏ ਤਾਂ
ਅੱਛਾ ਅੱਛਾ। ਮਾੜੀ ਜੀ ਟੇਪ ਜੀ ਕਰਾਉਣੀ ਟਰੈਕਟਰ ਪਰ। ਇੱਕ ਤਾਂ ਆਹ ਮੈਟ ਬਲੈਕ ਕਰਨਾ ਜਿਹੜਾ ਕ੍ਰੋਮ ਆ, ਹੋ ਜਾਊਗਾ ਨਾ। ਇੱਕ ਮੈਟ ਬਲੈਕ ਕਰਦੇ, ਇੱਕ ਇਹ ਪਰ ਬਲੈਕ ਫਿਲਮ ਜੀ ਕਰਦੇ ਹਨਾ। ਤੇ ਆਹ ਕਰ ਲਾ, ਬਾਕੀ ਇਹ ਸਟਿੱਕਰਾਂ ਪਰ ਹੋ ਗਿਆ। ਤੇ ਬਾਕੀ ਇਹਨਾਂ ਪਰ ਓਵਰਆਲ ਸਾਰਿਆਂ ਪਰ ਕਰਦੇ ਹਨਾ। ਬਾਕੀ ਡੈਕ ਦੇ ਪਿੱਛੇ ਬਲੈਕ ਟੇਪ ਕਰਦੇ ਸਾਰੇ ਪਰੇ। ਇਹ ਪਰਲਾ ਸਾਈਜ਼ ਸੇਮ ਆ, ਐਡਾ ਹੀ ਉਹ ਵੀ ਪਰਾਂ ਦੋ ਟੋਟੇ ਕੱਟ ਲਿਆ, ਬਾਕੀ ਇਹ ਕੱਟ ਲਿਆ ਤਾਂ ਜੇ ਉਰੀ ਕਰਦੇ ਹਨਾ। ਤੇ ਵੀ ਡੈਕ ਦੇ ਪਿੱਛੇ ਉੱਥੇ ਦੁਕਾਨ ਪਰ ਲੈ ਜਾਂਦੇ, ਫਿਰ ਕਰ ਦਿੰਦੇ ਆ। ਬਾਕੀ ਇੰਡੀਕੇਟਰਾਂ ਪਰ ਕਰਦੀ ਬਲੈਕ ਕੁਛ ਪਰਸੈਂਟ ਵਾਲੀ ਫਿਲਮ।
ਠੀਕ ਹੈ।
ਹਾਂ ਹਾਂ। ਚੈਨਲ ਵਾਲੇ ਲੋਗੋ ਕੱਢੇ ਮੈਂ ਆਪਣੇ ਵਾਲੇ।
ਉਹ ਬਣਾ ਦੇਣਾ।
ਅੱਛਾ ਅੱਛਾ। ਡੈਕ ਦੇ ਮਗਰ ਲੱਗਣਾ, ਇੱਕ ਫੋਟੋ ਲਾਉਣੀ ਹੈ ਪਿੱਛੇ। ਟਰੈਕਟਰ ਬਈ ਆਪਾਂ ਸ਼ਾਪ ਮੂਹਰੇ ਲਿਆ ਏ, ਕਰ ਰਿਹਾ ਬਾਈ ਆਪਣੀ ਕਾਰਵਾਈ ਸਟਾਰਟ ਹੁਣ। ਘੈਂਟ ਲੱਗਦਾ ਹਨਾ ਕਰਿਆ ਵਾ। ਹਾਂਜੀ ਬਈ, ਇੱਥੇ ਨਾ ਕਨਫਿਊਜ਼ਨ ਜੀ ਹੋ ਰਹੀ ਹੈ ਵੀ ਇੱਥੇ ਗਲੋਸੀ ਕਰਾਈਏ ਕਿ ਮੈਟ ਕਰਾਈਏ ਕਿ ਵੀ ਇਹਦੇ ਨਾਲ ਦੀ ਕਰਾਈਏ। ਇੱਕ ਵਾਰ ਨਾ ਆਪਾਂ ਇਹਨੂੰ ਉੱਪਰ ਗਲੋਸੀ ਕਰਾ ਕੇ ਦੇਖ ਲੈਂਦੇ ਹਾਂ। ਗਲੋਸੀ ਕਰਾ ਕੇ ਨਾ ਬਈ ਇਹਦੀ ਨਾ ਇਹ ਕੋਰ ਆ ਜਿਹੜੀ, ਇਹ ਆਪਾਂ ਕੱਟ ਲੂੰਗੇ, ਇਹਦੇ ਨਾਲ ਆਪਣਾ ਸੋਨਾਲੀਕੇ ਦੀ ਬੈਜਿੰਗ ਦਿਖਣ ਲੱਗ ਜੂਗੀ ਤੇ ਬਈ ਗਲੋਸੀ ਬਲੈਕ ਹੋ ਜੂਗਾ, ਜਿਹੜਾ ਕਿ ਨਵੇਂ ਟਾਈਗਰ ਨੂੰ ਮੈਂ ਦੇਖਿਆ ਇੱਥੇ ਟਰਾਲੇ ਪਰ ਜਾਂਦਾ ਆ, ਉਹਦੇ ਪਰ ਹੋਈ ਹੈ ਬਾਈ। ਉਹ ਫੋਨ ਪਰ ਤਾਂ ਨਿਕਲ ਨਹੀਂ ਰਹੀ ਫੋਟੋ ਉਹ। ਤੇ ਆਪਾਂ ਇੱਕ ਵਾਰ ਕਰਾ ਕੇ ਦੇਖ ਲੈਂਦੇ ਆ ਬਾਈ ਕਿਸ ਤਰ੍ਹਾਂ ਲੱਗ ਰਹੀ ਲੁੱਕ, ਤੁਹਾਨੂੰ ਦਿਖਾ ਦਿੰਦੇ ਫਿਰ ਕਿਸ ਤਰ੍ਹਾਂ ਲੱਗ ਰਿਹਾ। ਹਾਂਜੀ, ਇੱਧਰ ਆਪਣੀ ਟਰਾਲੀ ਬਈ ਰੈਡੀ ਹੋ ਗਈ, ਐਨ ਕੰਮ ਓਕੇ ਹੋ ਗਿਆ। ਤੇ ਪਾਸ ਹੋ ਗਿਆ, ਹੋ ਗਿਆ ਵੀ ਐਨ।
ਹਾਂ।
ਉਹ ਤੇਲ ਟਰੈਕਟਰ ਨੂੰ ਪਾਇਆ ਵਾ, ਉੱਥੇ ਨਾ ਆਜੋ ਪਾਇਆ ਹੀ ਆ ਜਾ।
ਉੱਥੇ ਕਹਿ ਰਿਹਾ ਮੈਂ, ਇਹ ਤੇਲ ਭਰਿਆ ਵਾ।
ਆਹ ਨਾਟਾ ਖੁੱਲ ਕੇ ਪਊਗਾ।
ਕਿਹੜਾ?
ਆਹ ਨਾਟਾ, ਹਾਂ, ਇੱਥੇ ਨੂੰ ਪਾ ਦੇ ਖੋਲ ਕੇ।
ਯੋ?
ਹਾਂ ਹਾਂ।
ਇਹਦੇ ਕੋਲ ਪਾਨਾ ਲੈਣਾ ਪੈਣਾ ਨਾ।
ਇਹਦੇ ਨਾਲ ਲਾਈਂਚਰਾਂ ਨਹੀਂ ਖੁੱਲਣੇ ਕਾ ਟੇਢਾ ਜਿਹਾ ਕਰਕੇ।
ਦੇਖੋ ਬਾਈ, ਹੁਣ ਦੇਖਦੇ ਹਾਂ ਕਿਸ ਤਰ੍ਹਾਂ ਦੀ ਲੁੱਕ ਨਿਕਲ ਕੇ ਆਉਂਦੀ ਹੈ ਟਾਈਗਰ ਦੀ ਗਲੋਸੀ ਬਲੈਕ ਨਾਲ। ਵਧੀਆ ਲੱਗੂਗਾ ਬਾਈ, ਮੇਰੇ ਖਿਆਲ ਨਾਲ ਤਾਂ ਵਧੀਆ ਲੱਗੂਗਾ, ਕਿਉਂ ਇਹਨੇ ਸਾਰਾ ਹੀ ਪ੍ਰੋਪਰ ਉਹ ਬਲੈਕ ਹੋ ਜਾਣਾ ਮੂਹਰੇ ਤੇ, ਇੱਕ ਤਰ੍ਹਾਂ ਦਾ ਡਿਜ਼ਾਈਨ ਬਣ ਜਾਣਾ ਬਾਈ ਲੰਬੇ ਲੋਟ। ਬਈ ਘੈਂਟ ਲੱਗ ਰਹੀ ਆ। ਗਲੋਸੀ ਕਰਾ ਕੇ ਰੱਖਦੇ ਆ ਬਈ ਇਹਨੇ, ਮੈਨੂੰ ਤਾਂ ਐਂ ਵੀ ਕਿਤੇ ਜ਼ਿਆਦਾ ਨਾ ਹੋ ਜਾਵੇ ਇਹਨੇ। ਦੇਖੋ ਇਹ ਡਿਜ਼ਾਈਨ ਪ੍ਰੋਪਰ ਨਾਲ ਮਿਲ ਜਾਣਾ, ਘੈਂਟ ਲੱਗ ਰਿਹਾ ਬਈ ਪੂਰਾ। ਸਾਈਡ ਦਾ ਪ੍ਰੋਪਰ ਹੋ ਗਿਆ ਬਈ, ਦੇਖੋ ਬਈ ਪੂਰਾ ਘੈਂਟ ਲੱਗ ਰਿਹਾ। ਬਾਕੀ ਵੀ ਇਹ ਵੀ ਹੋ ਗਿਆ ਤੇ ਇਹ ਵੀ ਹੋ ਗਿਆ ਤੇ ਇਹ ਵੀ ਹੋ ਗਿਆ ਤੇ ਇਹ ਵੀ ਹੋ ਗਿਆ, ਐਨ ਬਈ ਪੂਰੀ ਘੈਂਟ ਲੱਗ ਰਹੀ ਲੁੱਕ। ਬਾਕੀ ਬਾਈ ਕੋਲ ਲਾਈਟਾਂ ਦਾ ਸਟਾਕ ਵੀ ਬਹੁਤ ਵਧੀਆ ਪਿਆ। ਇਹ ਲਾਈਟਾਂ ਵੀ ਬਹੁਤ ਵਧੀਆ ਸਵਰਾਜ ਦੇ ਪੰਪਰ ਥੱਲੇ ਲੱਗ ਜਾਣ ਨਾ ਜੇ ਆਹ ਦੋ ਲਾਈਟਾਂ, ਐਨ ਪੂਰੀ ਜਗਮਗ ਜਗਮਗ ਕਰਦੀ ਹੈ ਵੀ ਰਾਤ ਨੂੰ, ਐਨ ਤਿੱਖੀ ਲਾਈਟ ਆ ਬਈ ਪੂਰੀ, ਦੂਰ ਤੇ ਵੱਜਦੀ ਆ ਅੱਖਾਂ ਵਾ। ਇਹ ਵੀ ਲਾਈਟ ਵਧੀਆ ਹੈ ਤੇ ਬਾਕੀ ਵੀ ਆ ਵੀ ਵਧੀਆ। ਇਹ ਮੁਰਲੇ ਥੱਲੇ ਹਿੱਸੇ ਮਾ ਜੇ ਦੋ ਲੱਗ ਜਾਣ, ਜਿੱਕਣਾ ਲੱਕੀ ਗੋਲਡ ਮਿੱਥ ਲਾਈਆਂ ਵੀਆਂ, ਇਹਦੀ ਵੀ ਗੱਲਬਾਤ ਵੀ ਓਕੇ ਹੋ ਜੂਗੀ ਪੂਰੀ, ਜਾਂ ਦੋ ਲੱਗ ਜਾਣ ਇੱਕ ਸਵਰਾਜ ਦੇ ਆਪਣੇ ਥੱਲੇ। ਬਾਕੀ ਹੁਣ ਬਾਈ ਸੀਜ਼ਨ ਦਾ ਟਾਈਮ ਆ ਰਿਹਾ, ਉਸ ਟਾਈਮ ਤੇ ਸੀਜ਼ਨ ਤੇ ਬਾਅਦ ਆਪਾਂ ਇਹ ਜਿਹਾ ਮੋਡੀਫਿਕੇਸ਼ਨ ਕਰਾਉਂਗੇ ਲਾਈਟਾਂ ਲੂਟਾਂ ਵਾਲੀ। ਬਾਕੀ ਵੀ ਲਾਈਟਾਂ ਆ ਵਧੀਆ ਵੀ, ਜਾਂ ਤਾਂ ਇਹਨਾਂ ਨੂੰ ਛਤਰੀ ਦੇ ਉੱਪਰ ਲਾ ਦਿਓ ਬਾਈ, ਸਾਈਡਾਂ ਪਰ ਦੋ, ਇੱਕ ਇੱਕ, ਇੱਕ ਇੱਧਰ ਇੱਕ ਦੂਜੀ ਸਾਈਡ, ਤੇ ਬਾਕੀ ਇਹਨਾਂ ਨੂੰ ਥੱਲੇ ਵੀ ਬਹੁਤ ਸੋਹਣੀ ਲੱਗਦੀਆਂ ਵੀ ਲੱਗੀਆਂ ਵੀਆਂ। ਬਾਕੀ ਆਹ ਉੱਲੂ ਲਾਈਟ ਕਹਿ ਦਿੰਦੇ ਆਪਾਂ ਇਹਨੂੰ, ਤੇ ਆਹ ਸਿੰਪਲ ਲਾਈਟਾਂ ਹੋ ਗਈਆਂ। ਬਾਕੀ ਬਈ ਬਾਕੀ ਆਹ ਪਰਫਿਊਮ ਹੋ ਗਏ ਗੱਡੀਆਂ ਰੱਖਣ ਖਾਤਰ। ਬਾਈ ਇਹ ਸਟਿੱਕਰ ਨੂੰ ਬਹੁਤ ਜ਼ਿਆਦਾ ਟਾਈਮ ਲੱਗਿਆ, ਬਹੁਤ ਮਿਹਨਤ ਲੱਗਦੀ ਹੈ ਬਾਈ ਦੇ, ਚਾਰ ਪੰਜ ਦਾ ਬਲੇਟੇ ਖਰਾਬ ਹੋ ਗਏ, ਖੁੰਡਾ ਹੁੰਦਾ ਨਾ ਬਾਈ, ਬਰੀਕੀ ਕੰਮ ਆ, ਬਹੁਤ ਟਾਈਮ ਲੱਗ ਰਿਹਾ ਜੀ ਇਹਨੂੰ, ਪਰ ਉਹ ਲੁੱਕ ਵੀ ਘੈਂਟ ਲੱਗਦੀ ਆ। ਇੱਧਰ ਤੇ ਵੀ ਬਾਈ ਆਪਣਾ ਤਿਆਰ ਹੋ ਗਿਆ ਟਰੈਕਟਰ। ਹੁਣ ਕਰ ਰਹੇ ਆ ਬਈ ਪਿੱਛੇ ਮੈਟ ਵਾਲੀ ਟੇਪ ਬਕਸੇ ਤੇ, ਉਸ ਤੋਂ ਬਾਅਦ ਦੇਖ ਲੈਂਗੇ ਬਾਈ, ਕੋਈ ਸਟਿੱਕਰ ਲਵਾ ਦੂੰਗਾ। ਕਟਿੰਗ ਕਰ ਰਿਹਾ ਬਾਈ ਮੈਟ ਵਾਲੀ ਟੇਪ ਦੀ। ਹੁਣ ਹੋ ਰਹੀ ਹੈ ਵੀ ਆਪਣੇ ਬਕਸੇ ਤੇ ਟੇਪਿੰਗ ਆ। ਜੋ ਇਹ ਫਾਈਨਲੀ ਆਪਣੇ ਡੈਕ ਤੇ ਤਾਂ ਟੇਪਿੰਗ ਹੋ ਗਈ ਬਈ। ਹੁਣ ਆਹ ਲਾਈਟਾਂ ਇੰਡੀਕੇਟਰ ਸਮੋਕ ਕਰਾ ਦਿੰਦੇ ਆ, ਉਸ ਤੋਂ ਬਾਅਦ ਬਾਈ ਸਟਿੱਕਰ ਤਿਆਰ ਕਰ ਦੂਗਾ ਬਾਈ ਇਹਨੇ, ਆਪਾਂ ਇਹਨੇ ਘਰਾਂ ਨੂੰ ਚਲੇ ਜਾਊਂਗਾ, ਬਾਅਦ ਚ ਸਟਿੱਕਰ ਫੜ ਕੇ ਉਹ ਲਾ ਦੂੰਗਾ ਬਾਈ। ਬੈਕ ਲਾਈਟ ਤੇ ਸਮੋਕ ਬਾਈ ਦੋਵੇਂ ਪਾਸੇ ਤੇ ਹੋ ਗਈ ਡਨ, ਬਾਕੀ ਵੀ ਫਰੰਟ ਤੇ ਹੋ ਰਹੀ ਆ। ਉਸ ਤੋਂ ਬਾਅਦ ਬਾਈ ਨੂੰ ਸਟਿੱਕਰਾਂ ਨੂੰ ਕਹਿ ਦਿਓ, ਉਹ ਕੱਢ ਕੇ ਰੱਖ ਦੂਗਾ, ਆਪਾਂ ਬਾਅਦ ਚੋਂ ਫੜ ਲੈ ਜੂਗੇ ਤੇ ਬਾਅਦ ਚੋਂ ਘਰਾਂ ਜਾ ਕੇ ਇੰਸਟਾਲ ਕਰ ਦੂੰਗਾ ਉਹ। ਕਿ ਆਪਾਂ ਨੇ ਬਾਈ ਜਾਣਾ ਮਾੜਾ ਜਿਹਾ ਕੰਮ ਕਾਹਲੀ ਆਪਾਂ ਨੂੰ, ਤਾਂ ਕਰਕੇ ਆਪਾਂ ਨਹੀਂ ਤਾਂ ਲਵਾ ਵੀ ਲੈਣੇ ਤੇ।
ਪਹਿਲੇ ਆਪਾਂ ਨੇ ਡੈਕ ਦੇ ਪਿੱਛੇ ਤੇ ਸ਼ੇਰ ਲਵਾ ਤੇ ਪਿੱਛੇ, ਤੇ ਨਾਲੇ ਲਿਖਵਾ ਤੇ ਚੈਨਲ ਦਾ ਨਾਮ। ਤੇ ਬਾਕੀ ਬਈ ਇੱਕ ਦੋ ਸਟਿੱਕਰ ਹਜੇ ਬਣੇ ਨਹੀਂ ਹੈਗੇ, ਉਹ ਬਾਅਦ ਚ ਬਣ ਕੇ ਆਉਂਗੇ। ਟਰੈਕਟਰ ਹੋ ਗਿਆ ਬਈ ਆਪਣਾ ਪੂਰਾ ਘੈਂਟ। ਚਲੋ ਠੀਕ ਆ ਬਈ, ਬਲੌਗ ਨੂੰ ਆਪਾਂ ਕਰਦੇ ਹਾਂ ਇਹਨੂੰ ਇੱਥੇ ਹੀ ਸਮਾਪਤ। ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਫੇਸਬੁੱਕ ਤੇ ਦੇਖ ਰਿਹਾ ਜਿਹੜਾ ਮੇਰਾ ਵੀਰੋ, ਫੋਲੋ ਜ਼ਰੂਰ ਕਰ ਲਿਓ। ਟਰੈਕਟਰ ਤਾਂ ਆਪਣਾ ਓਕੇ ਹੋ ਗਿਆ ਬਈ। ਹਾਂਜੀ ਰਮਾਨ ਸਿੰਘ, ਓਕੇ ਹੋ ਗਿਆ ਪੂਰਾ? ਠੀਕ ਹੈ ਬਈ, ਠੀਕ ਹੈ। ਰਮਾਨ ਨੇ ਵੀ ਕਹਤੇ ਆ ਵੀ ਓਕੇ ਹੋ ਗਿਆ। ਇਹ ਨਾ ਛੇੜੋ ਜੀ।